ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮਨੁੱਖੀ ਵਿਹਾਰ। ਸਿਖਰ ਦੁਪਹਿਰੇ ਡੋਰ ਬੈਲ ਵੱਜਦੀ ਹੈ। ਮੈਂ ਆਪਣੇ ਕਮਰੇ ਦਾ ਪਰਦਾ ਸਰਕਾ ਕੇ ਵੇਖਦਾ ਹਾਂ ਕਿ ਬਾਹਰ ਸਿਲੰਡਰ ਵਾਲਾ ਸਿਲੰਡਰ ਚੁੱਕੀ ਖੜ੍ਹਾ ਹੈ। ਮੈਂ ਬੈੱਡ ਤੋਂ ਉੱਠਦਾ ਹਾਂ, ਚੱਪਲ ਪਾ ਕੇ ਦਰਵਾਜ਼ਾ ਖੋਲ੍ਹਦਾ ਹਾਂ। "ਕਿੱਥੇ ਰੱਖਣਾ ਬਾਊ ਜੀ?" ਉਹ ਮੈਨੂੰ ਪੁੱਛਦਾ ਹੈ। ਮੈਂ ਪੌੜੀਆਂ ਹੇਠਲੀ ਅਲਮਾਰੀ ਖੋਲ੍ਹ ਦਿੰਦਾ ਹਾਂ। "ਪਾਣੀ?" ਬਾਹਰਲੀ ਗਰਮੀ ਨੂੰ ਵੇਖਦੇ ਹੋਏ ਮੇਰੇ ਮੂੰਹੋਂ ਅਚਾਨਕ ਨਿਕਲ ਗਿਆ। "ਨਹੀਂ ਬਾਊ ਜੀ, ਬੱਸ।" ਉਸਨੇ ਇੱਕਦਮ ਇਨਕਾਰ ਕੀਤਾ। "ਪੀ ਲੈ ਯਾਰ, ਗਰਮੀ ਬਹੁਤ ਪੈਂਦੀ ਹੈ।" ਮੈਂ ਪਾਣੀ ਲੈਣ ਲਈ ਅੰਦਰ ਨੂੰ ਮੁੜਨ ਲੱਗਾ। "ਨਹੀਂ ਬਾਊ ਜੀ, ਮੈਂ ਹੁਣੇ ਹੀ ਨਲਕੇ ਤੋਂ ਪੀਤਾ ਹੈ।" "ਤੁਸੀਂ ਤਾਂ ਪਾਣੀ ਪੁੱਛਿਆ ਪਿਛਲੇ ਨੰਬਰ ਵਾਲੇ ਤੋਂ।" ਬਾਬਾ ਗਲ ਹੀ ਪੈ ਗਿਆ। ਅਖੇ ਦੁਪਹਿਰੇ ਤੁਹਾਨੂੰ ਟਿਕਾ ਨਹੀਂ ਆਉਂਦਾ? ਸਿਖਰ ਦੁਪਹਿਰੇ ਭੋਰਾ ਆਰਾਮ ਵੀ ਨਹੀਂ ਕਰਨ ਦਿੰਦੇ। ਵਾਰੇ ਵਾਰੇ ਜਾਈਏ ਇਹਨਾਂ ਲੋਕਾਂ ਦੇ। ਪਸੀਨੇ ਨਾਲ ਭਿੱਜੇ ਮਜ਼ਦੂਰ ਨੂੰ ਵੇਖ ਕੇ ਮੈਨੂੰ ਰੱਬ 'ਤੇ ਬਹੁਤ ਗੁੱਸਾ ਆਇਆ ਕਿ ਮੈਨੂੰ ਬਹੁਤ ਤਰਸ ਆਇਆ। ਮੈਨੂੰ ਮਜ਼ਦੂਰ 'ਤੇ ਬਹੁਤ ਤਰਸ ਵੀ ਆਇਆ। ਧੰਨਵਾਦ।